ਅੱਜ ਅਸੀਂ ਤੁਹਾਨੂੰ ਦਰਸ਼ਨ ਕਰਾਉਣ ਜਾ ਰਹੇ ਹਾਂ ਲੁਧਿਆਣਾ ਦੇ ਸਭ ਤੋਂ ਪ੍ਰਾਚੀਨ ਤੇ ਸਭ ਤੋਂ ਵੱਡੇ ਮੰਦਿਰ ਦਾ, ਤੇ ਮੰਦਿਰ ਹੈ ਬਾਬਾ ਬਾਲਕ ਨਾਥ ਜੀ ਦਾ। ਲੁਧਿਆਣਾ ਦੇ ਇਸ ਪ੍ਰਾਚੀਨ ਮੰਦਿਰ ਵਿੱਚ ਅਸੀਂ ਪਹੁੰਚ ਚੁੱਕੇ ਹਾਂ ਤੇ ਇਸ ਮੰਦਿਰ ਦੀ ਖਾਸੀਅਤ ਵੇਖ ਕੇ ਤੁਹਾਡੀ ਜ਼ਿੰਦਗੀ ਵਿੱਚ ਬਹੁਤ ਵੱਡਾ ਬਦਲਾਵ ਆ ਸਕਦਾ ਹੈ। ਪਰ ਲੁਧਿਆਣਾ ਦੇ ਇਸ ਪ੍ਰਾਚੀਨ ਮੰਦਿਰ ਵਿੱਚ ਸਵਰਗ ਤੇ ਨਰਕ ਵਿੱਚ ਕਿੱਦਾਂ ਦਾ ਸਾਡੇ ਨਾਲ ਵਰਤਾਅ ਕੀਤਾ ਜਾਂਦਾ ਹੈ, ਉਹ ਸਾਨੂੰ ਦਿਖਾਇਆ ਗਿਆ ਹੈ। ਇਸ ਮੰਦਿਰ ਦੀ ਸਥਾਪਨਾ ਉੱਨੀ ਸੌ ਤਰੇਹਠ ਵਿੱਚ ਹੋਈ ਸੀ ਤੇ ਜੇ ਗੱਲ ਕਰੀਏ ਇਸ ਮੰਦਿਰ ਦੀ ਉਚਾਈ ਦੀ ਤਾਂ ਇਹ ਮੰਦਿਰ ਚੁਰਾਸੀ ਫੁੱਟ ਉੱਚਾ ਹੈ। ਲੁਧਿਆਣੇ ਤੋਂ ਹੀ ਨਹੀਂ, ਦੇਸ਼ ਤੋਂ ਹੀ ਨਹੀਂ, ਬਲਕਿ ਵਿਦੇਸ਼ਾਂ ਤੋਂ ਵੀ ਇੱਥੇ ਸੰਗਤ ਆਉਂਦੀ ਹੈ। ਤੇ ਅੱਜ ਅਸੀਂ ਤੁਹਾਨੂੰ ਦਰਸ਼ਨ ਕਰਾਉਣ ਜਾ ਰਹੇ ਹਾਂ ਲੁਧਿਆਣਾ ਦੇ ਸਭ ਤੋਂ ਪ੍ਰਾਚੀਨ ਤੇ ਸਭ ਤੋਂ ਵੱਡੇ ਮੰਦਿਰ ਦਾ, ਤੇ ਮੰਦਿਰ ਹੈ ਬਾਬਾ ਬਾਲਕ ਨਾਥ ਜੀ ਦਾ। ਇਸ ਮੰਦਿਰ ਦੀ ਸਥਾਪਨਾ ਉੱਨੀ ਸੌ ਤਰੇਹਠ ਵਿੱਚ ਹੋਈ ਸੀ ਤੇ ਜੇ ਗੱਲ ਕਰੀਏ ਇਸ ਮੰਦਿਰ ਦੀ ਉਚਾਈ ਦੀ ਤਾਂ ਇਹ ਮੰਦਿਰ ਚੁਰਾਸੀ ਫੁੱਟ ਉੱਚਾ ਹੈ। ਲੁਧਿਆਣੇ ਤੋਂ ਹੀ ਨਹੀਂ, ਦੇਸ਼ ਤੋਂ ਹੀ ਨਹੀਂ, ਬਲਕਿ ਵਿਦੇਸ਼ਾਂ ਤੋਂ ਵੀ ਇੱਥੇ ਸੰਗਤ ਆਉਂਦੀ ਹੈ ਤੇ ਹੁਣ ਅਸੀਂ ਤੁਹਾਨੂੰ ਦਰਸ਼ਨ ਕਰਾਉਣ ਜਾ ਰਹੇ ਹਾਂ। ਲੁਧਿਆਣਾ ਦੇ ਇਸ ਪ੍ਰਾਚੀਨ ਮੰਦਿਰ ਵਿੱਚ ਅਸੀਂ ਪਹੁੰਚ ਚੁੱਕੇ ਹਾਂ ਤੇ ਇਸ ਮੰਦਿਰ ਦੀ ਖਾਸੀਅਤ ਵੇਖ ਕੇ ਤੁਹਾਡੀ ਜ਼ਿੰਦਗੀ ਵਿੱਚ ਬਹੁਤ ਵੱਡਾ ਬਦਲਾਵ ਆ ਸਕਦਾ ਹੈ। ਤੇ ਹੁਣ ਅਸੀਂ ਤੁਹਾਨੂੰ ਦਿਖਾਉਣ ਜਾ ਰਹੇ ਹਾਂ ਇਸ ਮੰਦਿਰ ਦੀ ਖਾਸੀਅਤ। ਲੁਧਿਆਣਾ ਦਾ ਪਹਿਲਾ ਇੱਦਾਂ ਦਾ ਮੰਦਿਰ ਹੋਵੇਗਾ ਜਿਹਦੇ ਵਿੱਚ ਵਿਸ਼ਵ ਦੀ ਰਚਨਾ ਵੀ ਦਿਖਾਈ ਗਈ ਹੈ ਤੇ ਇੱਥੇ ਬ੍ਰਹਮਾ ਜੀ ਦੀ ਮੂਰਤੀ ਵੀ ਦਿਖਾਈ ਗਈ ਹੈ, ਜਿੱਥੇ ਲਿਖਿਆ ਹੋਇਆ ਹੈ ਵਿਸ਼ਵ ਕੀ ਰਚਨਾ। ਤੇ ਇੱਥੇ ਤੁਸੀਂ ਵੇਖ ਸਕਦੇ ਹੋ ਇੱਕ ਪਾਸੇ ਸਾਡੀ ਇੰਦਰੀਆਂ ਨੇ ਤੇ ਦੂਜੇ ਪਾਸੇ ਪੰਜ ਤੱਤ ਨੇ। ਕਿਵੇਂ ਬ੍ਰਹਮਾ ਜੀ ਨੇ ਇਨਸਾਨੀ ਸਰੀਰ ਨੂੰ ਪੰਜ ਤੱਤ ਨਾਲ ਬਣਾਇਆ ਹੋਇਆ ਤੇ ਦੂਜੇ ਪਾਸੇ ਦਿਖਾਈਆਂ ਹੋਈਆਂ ਨੇ ਸਾਡੀ ਇੰਦਰੀਆਂ, ਕਾਮ, ਕ੍ਰੋਧ, ਮੋਹ, ਲੋਭ, ਅਹੰਕਾਰ। ਜਦ ਵੀ ਇਨਸਾਨ ਰੱਬ ਵੱਲ ਜਾਂਦਾ ਹੈ ਤਾਂ ਉਹ ਆਪਣੀ ਇੰਦਰੀਆਂ ਨੂੰ ਸਭ ਤੋਂ ਪਹਿਲਾਂ ਕਾਬੂ ਕਰਨ ਦੀ ਕੋਸ਼ਿਸ਼ ਕਰਦਾ ਹੈ। ਤੇ ਜੇ ਗੱਲ ਕਰੀਏ ਇੰਦਰੀਆਂ ਦੀ ਤਾਂ ਸਭ ਤੋਂ ਪਹਿਲਾਂ ਜਿਹੜਾ ਹੈ ਇਨਸਾਨ ਵਿੱਚ ਅਹੰਕਾਰ ਆਉਂਦਾ ਹੈ ਤੇ ਅਹੰਕਾਰ ਤੋਂ ਬਾਅਦ ਉਹ ਅੱਗੇ ਵੱਧਦਾ ਜਾਂਦਾ ਹੈ। ਤੇ ਇਸੇ ਤਰ੍ਹਾਂ ਜਿਵੇਂ ਦਿਖਾਇਆ ਹੋਇਆ ਹੈ ਕਿ ਸਭ ਤੋਂ ਪਹਿਲਾਂ ਇਨਸਾਨ 'ਚ ਅਹੰਕਾਰ ਆਉਂਦਾ ਹੈ ਤੇ ਅਹੰਕਾਰ ਤੋਂ ਬਾਅਦ ਇਨਸਾਨ ਵਿੱਚ ਲੋਭ ਆਉਂਦਾ ਹੈ ਲੋਭ ਤੋਂ ਬਾਅਦ ਉਹ ਮੋਹ ਦਾ ਸ਼ਿਕਾਰ ਹੋ ਜਾਂਦਾ ਹੈ ਤੇ ਮੋਹ ਤੋਂ ਬਾਅਦ ਉਸ ਨੂੰ ਕ੍ਰੋਧ, ਤੇ ਕ੍ਰੋਧ ਤੋਂ ਬਾਅਦ ਸਭ ਤੋਂ ਆਖਿਰ ਵਿੱਚ ਇੱਕ ਇਨਸਾਨ ਜਿਹੜਾ ਹੈ ਉਹ ਕਾਮ ਦਾ ਸ਼ਿਕਾਰ ਹੁੰਦਾ ਹੈ। ਤੇ ਇਸੇ ਤਰ੍ਹਾਂ ਵਿਸ਼ਵ ਦੀ ਰਚਨਾ ਵਿੱਚ ਦਿਖਾਇਆ ਗਿਆ ਹੈ ਕਿ ਕਿਵੇਂ ਇਨਸਾਨ ਜੋ ਹੈ ਉਹ ਪੰਜ ਤੱਤਾਂ ਨਾਲ ਬਣਿਆ ਹੋਇਆ ਹੈ ਤੇ ਕਿਵੇਂ ਕੰਮ, ਕ੍ਰੋਧ, ਮੋਹ, ਲੋਭ, ਅਹੰਕਾਰ ਉਹਦੀ ਜ਼ਿੰਦਗੀ ਨੂੰ ਕਿਤੇ ਨਾ ਕਿਤੇ ਖਰਾਬ ਕਰ ਦਿੰਦੇ ਹਨ। ਤੇ ਜੇ ਗੱਲ ਕਰੀਏ ਜੋ ਆਪਣੀ ਇੰਦਰੀਆਂ ਤੇ ਕਾਬੂ ਨਹੀਂ ਕਰ ਸਕਦਾ, ਉਹਦੀ ਸਜ਼ਾ ਵੀ ਇਸ ਮੰਦਿਰ ਵਿੱਚ ਦਿਖਾਈ ਗਈ ਹੈ। ਤੇ ਹੁਣ ਅਸੀਂ ਤੁਹਾਨੂੰ ਦਿਖਾਉਂਦੇ ਹਾਂ ਸਵਰਗ ਤੇ ਨਰਕ। ਅਸੀਂ ਅਕਸਰ ਸੁਣਦੇ ਹਾਂ ਲੋਕਾਂ ਨੂੰ ਇਹ ਕਹਿੰਦੇ ਹੋਏ ਕਿ ਜ਼ਿੰਦਗੀ ਇੱਕ ਹੀ ਹੈ, ਇੱਕੋ ਜ਼ਿੰਦਗੀ ਮਿਲੀ ਹੈ ਸਾਨੂੰ, ਜਿੰਨੀ ਐਸ਼ ਹੋ ਸਕੇ ਕਰ ਲਓ, ਮਰਨ ਤੋਂ ਬਾਅਦ ਕਿੰਨੇ ਵੇਖਿਆ ਹੈ। ਪਰ ਲੁਧਿਆਣਾ ਦੇ ਇਸ ਪ੍ਰਾਚੀਨ ਮੰਦਿਰ ਵਿੱਚ ਸਵਰਗ ਤੇ ਨਰਕ ਵਿੱਚ ਕਿੱਦਾਂ ਦਾ ਸਾਡੇ ਨਾਲ ਵਰਤਾਅ ਕੀਤਾ ਜਾਂਦਾ ਹੈ, ਉਹ ਸਾਨੂੰ ਦਿਖਾਇਆ ਗਿਆ ਹੈ। ਇੱਕ ਪਾਸੇ ਸਵਰਗ ਬਣਿਆ ਹੋਇਆ ਹੈ ਤੇ ਦੂਜੇ ਪਾਸੇ ਨਰਕ। ਸਵਰਗ ਵਾਲੇ ਪਾਸੇ ਜੇ ਆਪਾਂ ਵੇਖੀਏ ਤਾਂ ਇੱਥੇ ਸਾਫ਼-ਸਾਫ਼ ਦਿਖਾਇਆ ਗਿਆ ਹੈ ਕਿਵੇਂ ਜਿਹੜੇ ਸਾਧੂ ਨੇ, ਸਾਧੂ ਦਾ ਇੱਥੇ ਮਤਲਬ ਹੈ ਜਿਨ੍ਹਾਂ ਨੇ ਵਧੀਆ ਕਰਮ ਕੀਤੇ ਨੇ, ਉਹ ਉਹਨਾਂ ਦੀ ਜ਼ਿੰਦਗੀ ਕਿੰਨੀ ਵਧੀਆ ਹੈ ਤੇ ਉਹ ਕਿੱਦਾਂ ਸਵਰਗ ਵਿੱਚ ਗਏ ਨੇ ਤੇ ਉਹਨਾਂ ਨੂੰ ਕੋਈ ਇੱਥੇ ਸਜ਼ਾ ਨਹੀਂ ਮਿਲੀ, ਸਗੋਂ ਉਹਨਾਂ ਨੂੰ ਪ੍ਰਭੂ ਪਰਮੇਸ਼ਵਰ ਦੇ ਦਰਸ਼ਨ ਜੋ ਹੈ ਉਹ ਹੋਏ ਨੇ। ਤੇ ਜੇ ਦੂਜੇ ਪਾਸੇ ਆਪਾਂ ਵੇਖੀਏ ਤਾਂ ਉੱਥੇ ਨਰਕ ਹੈ ਤੇ ਨਰਕ ਵਿੱਚ ਕਿੱਦਾਂ ਤੇ ਨਰਕ ਵਿੱਚ ਕਿੱਦਾਂ ਜਿਹੜੇ ਸਜ਼ਾ ਦਿੱਤੀ ਜਾ ਰਹੀ ਹੈ ਲੋਕਾਂ ਨੂੰ ਜਿਨ੍ਹਾਂ ਨੇ ਬਹੁਤ ਮਾੜੇ ਕਰਮ ਕੀਤੇ ਨੇ। ਕਿਸੇ ਦੀ ਗਰਦਨ ਕਿਸੇ ਦੀ ਗਰਦਨ ਵੱਢੀ ਜਾ ਰਹੀ ਹੈ ਤੇ ਕਿਸੇ ਨੂੰ ਅੱਗ ਵਿੱਚ ਸਾੜਿਆ ਜਾ ਰਿਹਾ। ਹਰ ਇੱਕ ਚੀਜ਼ ਬਹੁਤ ਹੀ ਬਰੀਕੀ ਨਾਲ ਇੱਥੇ ਦਿਖਾਈ ਗਈ ਹੈ। ਲੁਧਿਆਣਾ ਦੇ ਇਸ ਪ੍ਰਾਚੀਨ ਮੰਦਿਰ ਵਿੱਚ ਬਹੁਤ ਹੀ ਵਧੀਆ ਤਰੀਕੇ ਨਾਲ ਇਹ ਚੀਜ਼ ਦਿਖਾਈ ਗਈ ਹੈ। ਤੇ ਜਿ- ਜਿਨ੍ਹਾਂ ਦੇ ਹੱਥ ਵਿੱਚ ਇੱਕ ਤੱਕੜੀ ਹੈ ਜੋ ਕਿ ਸਾਡੇ ਕਰਮ ਨੇ। ਜੇਕਰ ਸਾਡੇ ਵਧੀਆ ਕਰਮਾਂ ਦਾ ਪਲੜਾ ਭਾਰੀ ਹੋਏਗਾ ਤਾਂ ਅਸੀਂ ਸਵਰਗ ਵਿੱਚ ਜਾਵਾਂਗੇ ਤੇ ਉੱਥੇ ਹੀ ਜੇਕਰ ਸਾਡੇ ਮਾੜੇ ਕਰਮ ਜ਼ਿਆਦਾ ਹੋਣਗੇ ਤਾਂ ਅਸੀਂ ਨਰਕ ਵਿੱਚ ਜਾਵਾਂਗੇ। ਤੇ ਇੱਥੇ ਜਿਹੜੇ ਨਰਕ ਵਿੱਚ ਦਾਨਵ ਵੀ ਤੁਸੀਂ ਵੇਖ ਸਕਦੇ ਹੋ ਜੋ ਕਿ ਲੋਕਾਂ ਨੂੰ ਸਜ਼ਾ ਦੇ ਰਿਹਾ। ਇੱਥੇ ਅਸੀਂ ਵੇਖ ਸਕਦੇ ਹਾਂ ਇੱਕ ਰਾਖਸ਼ਸ ਨੇ ਇੱਕ ਬ੍ਰਾਹਮਣ ਨੂੰ ਫੜਿਆ ਹੋਇਆ ਹੈ। ਇੱਥੇ ਇਹਦਾ ਮਤਲਬ ਇਹ ਹੈ ਕਿ ਕੁਝ ਲੋਕੀ ਵੇਖਣ ਨੂੰ ਤਾਂ, ਦਿਖਾਉਣ ਨੂੰ ਤਾਂ ਬਹੁਤ ਵਧੀਆ ਹੁੰਦੇ ਨੇ, ਪਰ ਅੰਦਰੋਂ ਉਹ ਬਹੁਤ ਮਾੜੇ ਕਰਮ ਕਰਦੇ ਆ, ਉਹਨਾਂ ਦੀ ਸੋਚ ਵਧੀਆ ਨਹੀਂ ਹੁੰਦੀ। ਤੇ ਇੱਥੇ ਬਹੁਤ ਹੀ ਵਧੀਆ ਸਿੱਖਿਆ ਸਾਨੂੰ ਦਿੱਤੀ ਗਈ ਹੈ। ਜੇਕਰ ਤੁਸੀਂ ਲੁਧਿਆਣਾ ਦੇ ਇਸ ਪ੍ਰਾਚੀਨ ਮੰਦਿਰ ਵਿੱਚ ਆਏ ਹੋ ਤਾਂ ਸਾਨੂੰ ਕਮੈਂਟਸ ਵਿੱਚ ਆਪਣਾ ਐਕਸਪੀਰੀਅੰਸ ਜ਼ਰੂਰ ਦੱਸਿਓ। ਤੇ ਜੇਕਰ ਤੁਸੀਂ ਨਹੀਂ ਆਏ, ਗਵਰਨਮੈਂਟ ਕਾਲਜ ਦੀ ਬੈਕ ਸਾਈਡ ਤੇ ਸਥਿਤ ਇਸ ਪ੍ਰਾਚੀਨ ਮੰਦਿਰ ਵਿੱਚ ਜ਼ਰੂਰ ਆਇਓ।